ਸ੍ਰੀ ਰਾਗ ਮਹੱਲਾ ਤੀਜਾ। ਕਾਇਆ ਸਾਧੈ ਉਰਧ ਤਪ ਕਰੈ।
ਜੇ ਕਰਕੇ ਭਾਈ ਕਾਇਆ ਨੂੰ ਸਾਧਦਾ ਰਹੇ, ਕੋਈ ਕਪਾਲੀ ਆਸਣ ਲਾਉਂਦੇ ਰਹਿੰਦੇ ਆ, ਕੋਈ ਪੁੱਠੇ ਲਮਕਦੇ ਰਹਿੰਦੇ ਹਨ ਅਤੇ ਕੋਈ ਤਾਹਾਂ ਨੂੰ ਬਾਹਾਂ ਕਰੀ ਰੱਖਦੇ ਆ, ਕੋਈ ਖੜੇਸੜੀ ਬਣੇ ਰਹਿੰਦੇ ਆ, ਖੜੇ ਹੀ ਜੰਗਲ ਪਿਸ਼ਾਬ ਕਰਦੇ ਆ, ਸੌਂਦੇ ਵੀ ਪੀੜ੍ਹਾਂ ਦੇ ਉੱਤੇ ਹੀ ਇਸ ਤਰ੍ਹਾਂ ਦੇ ਹਨ। ਇਉਂ ਜੇ ਕਰਕੇ ਕਾਇਆ ਨੂੰ ਬਾਹਲੀ ਸਾਧਦਾ ਰਹੇ, ਕਲਪ ਕਰ ਦਿੰਦੇ ਕਾਇਆ ਨੂੰ ਕਈ। ਕਲਪ ਕਰਨ ਬਾਬਤ ਦੋ ਦੋ ਮਹੀਨੇ ਕਦੇ ਲੂਣ ਨਾਲ ਹਰੜਾਂ ਖਾਣੀਆਂ, ਕਦੇ ਗੁੜ ਨਾਲ ਹਰੜਾਂ ਖਾਣੀਆਂ, ਕਦੇ ਦੋ ਮਹੀਨੇ ਮਿਸਰੀ ਨਾਲ ਹਰੜਾਂ ਖਾਣੀਆਂ, ਕਦੇ ਪਾਣੀ ਨਾਲ ਖਾਣੀਆਂ। ਇਸ ਪ੍ਰਕਾਰ ਕਲਪ ਕਰਦਾ ਕਰਦਾ ਸੰਤ ਅਰਜਨ ਸਿੰਘ ਸੀ, ਉਹ ਵਿਚਾਰਾ ਕਲਪ ਕਰਦਾ ਕਰਦਾ ਹੀ ਰੋਗੀ ਹੋ ਕੇ ਸਰੀਰ ਛੱਡ ਗਿਆ। ਇਸ ਕਰਕੇ ਇਹੋ ਜਿਹੇ ਕਲਪ ਕਲਯੁਗ ਵਿੱਚ ਨਹੀਂ ਚੱਲਦੇ। ਕਾਇਆ ਸਾਧੇ ਦੇਹ ਨੂੰ ਜੇ ਕੋਈ ਸਾਧਦਾ ਫਿਰੇ, ਉਲਟਾ ਲਮਕਦਾ ਰਹੇ, ਊਰਧ ਉਲਟਾ ਲਮਕੇ ਊਰਧ ਬਾਹਾਂ ਕਰਕੇ ਤਪ ਕਰਦਾ ਰਹੇ।
ਉਰਧ ਤਪ ਕਰੈ, ਵਿੱਚੋਂ ਹਉਮੈ ਨਾ ਜਾਏ।
ਉਹ ਤਾਂ ਹਉਮੈ ਚੱਕੀ ਫਿਰਦਾ ਕਿ ਮੈਂ ਸਾਧਨ ਕਰਨ ਵਾਲਾ, ਹਉਮੈ ਤਾਂ ਵਿੱਚੋਂ ਜਾਂਦੀ ਨਹੀਂ ਹੈ।
ਅਧਿਆਤਮ ਕਰਮ ਜੇ ਕਰੇ,
ਕੋਈ ਆਦਮੀ ਜੋਗਾ ਅਭਿਆਸੀ ਅਭੀ ਆਸਰੇ ਆਤਮਾ ਮਨ ਦੇ ਟਿਕਾਣਾ ਬਿਰਤੀ ਨੂੰ ਦਸਵੇਂ ਦੁਆਰ ਵਿੱਚ, ਆਤਮਾ ਦਸਵੇਂ ਦੁਆਰ ਹੈ, ਸਰੀਰ ਦੇ ਆਸਰੇ ਮਨ ਨੂੰ ਟਿਕਾ ਕਰਕੇ ਦਸਵੇਂ ਦੁਆਰ ਦਾ ਜੋਗਾ ਆਨੰਦ ਪਾਉਣਾ। ਅਭੀ ਅੱਧ ਸਥਾਨ ਸਰੀਰ ਜੋ ਮੰਨਿਆ ਸਰੀਰ ਦਾ ਦਸਵਾਂ ਦੁਆਰ, ਉਹਦੇ ਆਸਰੇ ਇਸ ਤੋਂ ਹੋਏ ਦਸਵੇਂ ਦੁਆਰ ਰੂਪ ਦੀ ਪ੍ਰਾਪਤੀ ਅਧਿਆਤਮ ਜੋਗਾ ਅਭਿਆਸ ਕਰਨ ਜੇ ਕਰ ਲਵੇ ਕੋਈ।
ਨਾਮ ਨਾ ਕਬਹੀ ਪਾਏ।
ਯੋਗਾ ਅਭਿਆਸੀ ਬਣ ਕੇ ਕਿਹੜਾ ਭਾਈ ਨਾਮ ਪਾ ਲੈਂਦਾ। ਮਛਿੰਦਰ ਨਾਥ ਜਿਹੜਾ ਸੀ ਵੇਖ ਲਓ, ਉਹ ਯੋਗਾ ਅਭਿਆਸੀ ਬਣ ਕੇ ਅਮਰੂ ਰਾਜੇ ਦੇ ਦੇਹ ਵਿੱਚ ਮਰੇ ਦੀ ਜਾ ਪ੍ਰਵੇਸ਼ ਹੋ ਕੇ ਪਦਮਣੀ ਦੇ ਲਾਲਚ ਜਾ ਕੇ ਸ਼ਿਵਨਾਥ ਦੇ ਪਿਓ ਦਾ ਰੂਪ ਬਣ ਕੇ ਉੱਥੇ ਬੈਠਾ ਰਿਹਾ, ਸੰਗਲਾ ਦੀਪ ਤੇ ਹਾਲਤ ਹੋਈ। ਇਸ ਕਰਕੇ ਨਾਮ ਨਹੀਂ ਕਦੇ ਵੀ ਪ੍ਰਾਪਤ ਹੋ ਸਕਦਾ।
ਗੁਰ ਕੈ ਸ਼ਬਦ ਜੀਵਤ ਮਰੈ,
ਇਹਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੇ, ਜੀਵਤ ਭਾਵ ਤੋਂ ਮਰੇ
ਹਰ ਨਾਮ ਵਸੈ ਮਨ ਆਇ।
ਤਾਂ ਭਾਈ ਮਨ 'ਚ ਪਰਮੇਸ਼ਰ ਦਾ ਨਾਮ ਆ ਕੇ ਵਸਦਾ ਹੈ।
ਸੁਣ ਮਨ ਮੇਰੇ ਭਜ ਸਤਿਗੁਰ ਸ਼ਰਨ,
ਇਹ ਮੇਰੇ ਪਿਆਰੇ ਮਨਾ ਸੁਣ ਸਾਡੀ ਸਿੱਖਿਆ, ਸਤਿਗੁਰੂ ਸਾਹਿਬ ਦੀ ਸ਼ਰਨ ਭੱਜ ਕੇ ਪੈਣਾ ਕਰ, ਸਾਰੇ ਆਸਰੇ ਛੱਡ ਕੇ।
ਗੁਰ ਪ੍ਰਸਾਦੀ ਛੁਟੀਐ।
ਸਤਿਗੁਰਾਂ ਦੀ ਕਿਰਪਾ ਕਰਕੇ ਭਾਈ ਛੁਟਕਾਰਾ ਹੁੰਦਾ, ਮੁਕਤ ਹੋਈਦਾ ਹੈ।
ਜਿਤ ਭਵ ਜਲ ਸ਼ਬਦ ਗੁਰ ਤਰਨ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਦੇਹ ਰੂਪ ਸੰਸਾਰ ਸਮੁੰਦਰ ਤੋਂ ਜਿਸ ਵਿਸ਼ੇ ਰਸ ਰੂਪੀ ਜਲ ਹੈ ਉਹ ਤੋਂ ਤਰਨਾ ਹੋਵੇਗਾ।
ਰਹਾਉ
ਜੰਮਣ ਮਰਨ ਦਾ ਭੈ ਤਾਂ ਨਹੀਂ ਹੈ, ਦੇਹ ਆਜੀ ਵਿੱਚ ਵਿਸ਼ੇ।
ਰਹਾਉ ਤ੍ਰੈ ਗੁਣ ਸਭਾ ਘਾਤ ਹੈ,
ਜਿਹੜੀ ਤ੍ਰਿਗੁਣ ਰਾਜਸੀ ਤਾਮਸੀ ਸ਼ਾਂਤ ਕੀ ਹੈ, ਇਹ ਮਾਇਆ ਹੀ ਹੈ ਸਾਰੀ।
ਦੂਜਾ ਭਾਉ ਵਿਕਾਰ।
ਦ્વੈਤ ਭਾਵ 'ਚ ਲੱਗੇ ਹੋਏ ਤਾਮਸੀ ਲੋਕ ਜਿਹੜੇ ਹੈ ਉਹ ਘੋਰ ਤਪੱਸਿਆ ਕਰਦੇ ਹੈ, ਰਾਜਸੀ ਲੋਕ ਧਨ ਕਮਾਉਂਦੇ ਰਹਿੰਦੇ ਉੱਦਮ ਕਰਕੇ, ਤੇ ਸਾਂਤਕੀ ਲੋਕ ਰਿੱਧੀਆਂ ਸਿੱਧੀਆਂ ਦੇ ਭੁੱਖੇ ਬਣੇ ਰਹਿੰਦੇ ਹਨ।
ਦੂਜਾ ਭਾਉ ਵਿਕਾਰ।
ਇਹ ਦ્વੈਤ ਭਾਵ ਕਰਕੇ ਵਿਕਾਰ ਖੋਟੀਆਂ ਕਾਲਾਂ ਕਰਦੇ ਹਨ ਸਾਰੇ।
ਪੰਡਿਤ ਪੜੈ ਬੰਧਨ ਮੋਹ ਬਾਧਾ।
ਪੰਡਤ ਲੋਕ ਵਿਦਵਾਨ ਤ੍ਰਿਗੁਣ ਵਿਸ਼ਿਆ ਵੇਦਾ ਰਾਜਸੀ ਤਾਮਸੀ ਸ਼ਾਂਤ ਕੀ ਸੁਆਦ ਵਿਦਿਆ ਨੂੰ ਪੜ੍ਹਦੇ ਆ। ਬੰਧਨ ਵਿੱਚ ਮੋਹ ਦੇ ਵਿੱਚ ਬੱਝਾ ਹੋਇਆ, ਬੰਧਨਾਂ 'ਚ ਬੱਝਾ ਹੋਇਆ, ਜਿਸ ਪ੍ਰਕਾਰ ਸਾਧ ਸੰਗਤ ਇੱਕ ਪੰਡਤ ਸੀ, ਉਹਨੂੰ ਰਾਜੇ ਨੇ ਕਿਹਾ ਵੀ ਜੇ ਕਿਸੇ ਪੰਡਤ ਨੂੰ ਬਾਹਰੋਂ ਵਿਦਵਾਨ ਨੇ ਆ ਕੇ ਕਿਹਾ, ਹੇ ਰਾਜਾ, ਪੰਡਤ ਨੂੰ ਕਹਿ ਵੀ ਜਾਂ ਤਾਂ ਮੈਨੂੰ ਮੁਕਤ ਕਰ ਦੇ, ਬੰਧਨ ਤੋੜ ਮੇਰੇ, ਤੇ ਜਾਂ ਮੇਰੇ ਕੋਲ ਕਥਾ ਨਾ ਕਰਿਆ ਕਰ। ਇਹ ਸੁਣ ਕੇ ਪੰਡਤ ਨੇ ਕਹਿ ਤਾ ਰਾਜੇ ਨੇ, ਅਗਰ ਜੀ ਪੰਡਤ ਵਿਦਵਾਨ ਆਇਆ ਵੀ ਜਾਂ ਤਾਂ ਰਾਜਾ ਮੈਨੂੰ ਪੰਡਤ ਜੀ ਮੁਕਤ ਕਰ ਦੇ, ਮੇਰੇ ਬੰਧਨ ਤੋੜ ਦੇ, ਤੇ ਜਾਂ ਕਥਾ ਬੰਦ ਕਰ ਲੈ। ਉਹਨੇ ਕਿਹਾ ਵੀ ਬੜੀ ਮਾੜੀ ਗੱਲ ਹੋਈ, ਮੇਰੀ ਰੋਜੀ ਬੰਦ ਹੋ ਗਈ, ਗੁਜ਼ਾਰਾ ਚੱਲਦਾ ਸੀ, ਕਿਵੇਂ ਕਰਾਂਗੇ? ਇਸ ਖਿਆਲ ਵਿੱਚ ਆ ਕੇ ਉਹ ਉਦਾਸ ਜਿਹਾ ਹੋਇਆ। ਮਹਾਤਮਾ ਸੀ ਇੱਕ ਵਿਰਕਤ, ਉਹਨਾਂ ਦੇ ਪਾਸ ਉਦਾਸ ਜਿਹਾ ਬੈਠਾ। ਮਹਾਤਮਾ ਕਹਿਣ ਲੱਗੇ, ਪੰਡਤ ਰਾਜ ਤੂੰ ਵੀ ਉਦਾਸ ਜਿਹਾ ਕਿਉਂ, ਕੀ ਗੱਲ ਹੈ? ਕਹਿਣ ਲੱਗਾ, ਮਹਾਰਾਜ ਇੱਕ ਪੰਡਤ ਆ ਗਿਆ, ਈਰਖਾ ਨਾਲ ਉਹ ਰਹਿਣਾ ਚਾਹੁੰਦਾ, ਮੇਰੀ ਰੋਜੀ ਨਹੀਂ ਨਿਬੇੜਦਾ। ਤੇ ਉਹ ਕਹਿੰਦਾ ਰਾਜੇ ਨੂੰ ਵੀ ਜਾਂ ਤਾਂ ਕਹੋ ਗਿਆਨ ਕਰ ਦੇ ਪੰਡਤ ਨੂੰ, ਜੇ ਜਾਂ ਪੋਥੀ ਚੱਕ ਲੈ ਇੱਥੇ ਮੇਰੇ ਕੋਲ ਨਾ ਕਥਾ ਕਰਿਆ ਕਰ, ਇਹ ਮੈਂ ਹੁਣ ਕਿਵੇਂ ਕਰਾਂ? ਉਸ ਵੇਲੇ ਪੰਡਤ ਨੂੰ ਸੰਤ ਕਹਿਣ ਲੱਗੇ ਤੇ ਉਹਨੂੰ ਰਾਜੇ ਨੂੰ ਕਿਹਾ ਅਸੀਂ ਉੱਤਰ ਦਿਆਂਗੇ ਇਸ ਗੱਲ ਦਾ, ਅੱਠਵੇਂ ਦਿਨ ਅੱਜ ਤੋਂ ਉੱਤਰ ਦਿਆਂਗੇ। ਪੰਡਤ ਨੇ ਜਾ ਕੇ ਕਹਿ ਦਿੱਤਾ ਰਾਜੇ ਨੂੰ, ਰਾਜੇ ਨੇ ਸਭਾ ਲਾ ਲਈ। ਸਭਾ ਲੱਗ ਗਈ, ਉਹ ਵਿਦਵਾਨ ਵੀ ਆ ਗਿਆ ਜਿਹੜਾ ਸੀ ਪੰਡਤ, ਜਿਹੜਾ ਤਰਕ ਕਰਕੇ ਉਹਨੂੰ ਹਟਾਉਣਾ ਚਾਹੁੰਦਾ ਸੀ। ਸੰਤਾਂ ਨੂੰ ਸੁਨੇਹਾ ਭੇਜਿਆ ਵੀ ਪਾਲਕੀ ਭੇਜੋ। ਕਹਿੰਦੇ ਨਹੀਂ, ਸਾਡਾ ਘੋੜਾ ਤਗੜਾ, ਅਸੀਂ ਆਪ ਹੀ ਤੁਰ ਕੇ ਆ ਜਾਵਾਂਗੇ। ਆ ਗਏ ਤੁਰ ਕੇ, ਸਭਾ ਲੱਗ ਗਈ, ਰਾਜਾ ਬੈਠ ਗਿਆ। ਬੈਠ ਕੇ ਕਹਿਣ ਲੱਗਾ, ਮਹਾਰਾਜ ਮੈਨੂੰ ਮੁਕਤ ਕਰੋ, ਮੇਰੇ ਬੰਧਨ ਤੋੜੋ। ਉਸ ਵੇਲੇ ਕਹਿੰਦੇ ਰਾਜਾ ਇੱਕ ਘੜੀ ਸਾਨੂੰ ਰਾਜ ਦੇ ਦੇ ਤਾਂ ਤੇਰੇ ਬੰਧਨ ਤੋੜਾਂਗੇ। ਇਹ ਕਹਿਣ ਲੱਗਾ, ਚੰਗਾ ਜੀ। ਘੜੀ ਰਾਜ ਵਜ਼ੀਰਾਂ ਨੂੰ ਲਿਖ ਕੇ ਦੇ ਦਿੱਤਾ। ਤੇ ਘੜੀ ਸੰਤਾਂ ਦਾ ਰਾਜਾ ਜਦੋਂ ਤਖਤ ਤੇ ਬੈਠ ਗਏ ਸੰਤ, ਕਹਿੰਦੇ ਵਜ਼ੀਰਾਂ ਨੇ ਵੀ ਇਹਨਾਂ ਨੂੰ ਮੁਸ਼ਕਾਂ ਦੇ ਦੇ। ਰਾਜੇ ਨੂੰ ਮੁਸ਼ਕਾਂ ਦੇ ਦਿੱਤੀਆਂ, ਪੰਡਤ ਨੂੰ ਮੁਸ਼ਕਾਂ ਦੇ ਦਿੱਤੀਆਂ। ਜੇ ਦੋਹਾਂ ਨੂੰ ਮੁਸ਼ਕਾਂ ਦੇ ਦਿੱਤੀਆਂ, ਰਾਜਾ ਸੋਚਦਾ ਵੀ ਹੁਣੇ ਮੈਨੂੰ ਮੁਸ਼ਕਾਂ ਦੇ ਦਿੱਤੀਆਂ, ਘੜੀ ਆ ਨਾ ਮਗਰੋਂ ਕਰਨੀ ਕੈਦ, ਦਿਲ 'ਚ ਖਿਆਲ ਕਰ ਰਿਹਾ। ਸੰਤ ਉਸ ਵੇਲੇ ਕਹਿਣ ਲੱਗੇ, ਰਾਜਾ ਪੰਡਤ ਦੇ ਬੰਧਨ ਖੋਲ। ਕਹਿੰਦਾ ਮਹਾਰਾਜ ਮੇਰੇ ਤੁਸੀਂ ਆਪ ਮੁਸ਼ਕਾਂ ਦਿੱਤੀਆਂ, ਮੈਂ ਕਿਵੇਂ ਬੰਧਨ ਖੋਲਾਂ? ਪੰਡਤ ਨੂੰ ਕਹਿਣ ਲੱਗੇ, ਪੰਡਤ ਜੀ ਰਾਜਾ ਦੇ ਬੰਧਨ ਖੋਲੋ। ਕਹਿੰਦੇ ਮਹਾਰਾਜ ਮੈਨੂੰ ਤੁਸੀਂ ਆਪ ਮੁਸ਼ਕਾਂ ਦਿੱਤੀਆਂ, ਕਿਵੇਂ ਇਹ ਤੈਨੂੰ ਮੁਕਤ ਨਹੀਂ ਕਰ ਸਕਦਾ। ਸੁਣ ਕੇ ਰਾਜਾ ਮੁਕਤ ਹੋ ਗਿਆ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਪੰਡਿਤ ਪੜੈ ਬੰਧਨ ਮੋਹ ਬਾਧਾ।
ਪੰਡਤ ਲੋਕ ਵਿਦਿਆ ਤਾਂ ਪੜ੍ਹਦੇ ਹੈ, ਮੋਹ ਦੇ ਬੰਧਨਾਂ ਦੇ ਬੱਝੇ ਰਹਿੰਦੇ ਹਨ।
ਨਹਿ ਬੂਝੈ ਵਿਖਿਆ ਪਿਆਰ।
ਦੇਖਿਆ ਮਾਇਆ ਦੇ ਪਿਆਰ ਤੇ ਸਮਝਦੇ ਨਹੀਂ ਸਰੂਪ ਦੇ ਗਿਆਨ ਨੂੰ।
ਸਤਿਗੁਰ ਮਿਲਿਆ ਤ੍ਰਿਪਤੀ ਛੂਟੈ।
ਸਤਿਗੁਰੂ ਸਾਹਿਬ ਦੇ ਨਾਲ ਜੇ ਮਿਲਣ ਤ੍ਰਿਪਤੀ ਤਿੰਨਾਂ ਗੁਣਾਂ ਦੀ ਛੁੱਟ ਜਾਏ। ਧਿਆਤਾ ਧਿਆਨ ਤੇ ਗਿਆਤਾ ਗਿਆਨ ਦੇ ਕਰਤਾ ਕਰਮ ਕਿਰਿਆ ਤਿੰਨਾਂ ਗੁਣਾਂ ਦੀ ਜਾਏ।
ਚੌਥਾ ਚੌਥਾ ਪਦ ਮੁਕਤ ਦੁਆਰ।
ਚੌਥਾ ਪਦ ਮੁਕਤੀ ਦਾ ਦੁਆਰ ਗਿਆਨ ਪ੍ਰਾਪਤ ਹੋਵੇ ਕਿਰਿਆ ਪਾਵੇ।
ਗੁਰ ਤੇ ਮਾਰਗ ਪਾਈਐ।
ਇਹ ਸਤਿਗੁਰਾਂ ਤੋਂ ਭਾਈ ਮਾਰਗ ਰਸਤਾ ਪਾਈਦਾ ਹੈ।
ਕੀਟੈ ਮੋਹ ਜਵਾਰ।
ਸਤਿਗੁਰਾਂ ਦੁਆਰਾ ਮਾਰਗ ਦੇ ਪਾਲੀ ਦਾ ਮੋਹ ਦੇਹ ਦਾ ਤੇ ਦੁਆਰ ਅੰਧੇਰਾ ਗਿਆਨ ਦਾ ਚੱਕਿਆ ਜਾਂਦਾ ਹੈ।
ਸ਼ਬਦ ਮਰੈ ਤਾਂ ਉਧਰੈ।
ਜੇ ਗੁਰੂ ਸਾਹਿਬ ਦੇ ਸ਼ਬਦ ਕਰਕੇ ਜੀਵਤ ਭਾਵ ਤੋਂ ਮਰੇ ਤਾਂ ਇਹ ਜੀਵ ਦਾ ਆਧਾਰ ਹੁੰਦਾ ਹੈ।
ਆਏ ਮੇਹਾਰ।
ਮੁਕਤੀ ਦਾ ਦੁਆਰ ਗਿਆਨ ਹੀ ਪਾ ਲੈਂਦਾ ਹੈ।
ਸਾਧੂ ਮਿਲ ਰਹੈ।
ਸਤਿਗੁਰਾਂ ਦੀ ਕਿਰਪਾ ਕਰਕੇ ਮਿਲਿਆ ਰਹੇ ਹਮੇਸ਼ਾ ਸਤਿਗੁਰਾਂ ਦੀ ਸ਼ਰਨ ਦੇ ਦੁਆਰ ਦੇ ਮੇਲੇ ਤੋਂ ਰਹਿਤ ਹੋ ਜਾਵੇ।
ਸਚ ਨਾਮ
ਸੱਚੇ ਕਰਤਾਰ ਦੇ ਨਾਮ ਵਿੱਚ ਜੁੜ ਕੇ
ਇਹ ਮਣੀਆਂ ਅਤਿ ਸਬਲ ਹੈ।
ਇਹ ਮਨ ਅਤਿਅੰਤ ਸਹਿਤ ਬਲ ਦੇ ਅੱਗੇ ਸੱਬਲ ਕੁੱਤਾ ਹੁੰਦਾ ਨਾ, ਸਹਿਤ ਬਲ ਦੇ ਬਲ ਵਾਲਾ, ਇਸ ਪ੍ਰਕਾਰ ਦਾ ਮਨ ਕੁੱਤਾ ਆ ਜਾਣ ਦੇ ਵਿੱਚੋਂ ਹੋ ਰਿਹਾ ਆਦਮੀ। ਇਸ ਪ੍ਰਕਾਰ ਮਨ ਮਾਇਆ ਕਰਕੇ ਅਤਿਅੰਤ ਸਹਿਤ ਬਲ ਦੇ ਹੋ ਰਿਹਾ, ਆਸੀ ਸੰਪਦਾ ਬਲ ਦੇ ਅੰਦਰ ਬੜਾ ਹੈ।
ਛੱਡੇ ਨਾ ਕਿਤੈ ਉਪਾਇ।
ਇਹ ਕਿਸੇ ਯਤਨ ਕਰਿਆ ਨਹੀਂ ਮਨ ਛੱਡਦਾ ਨਹੀਂ, ਐਸਾ ਵਿਗੜਿਆ ਹੋਇਆ ਹੈ।
ਦੂਜਾ ਭਾਇ ਦੁਖ ਲਾਇਦਾ।
ਇਹ ਬੈਦ ਭਾਗ ਜਿਹੜਾ ਲਾਉਣਾ ਨਾ ਉਹ ਉਹਨੂੰ ਦੁੱਖ ਲਾ ਦਿੰਦਾ ਹੈ।
ਬਹੁਤੀ ਦੋਸ਼ ਜਾਏ।
ਇਹ ਬਹੁਤ ਹੀ ਸਜ਼ਾ ਜਨਮ ਹੁੰਦੀਆਂ ਨੇ ਇਹਦੀ ਕਿਰਪਾ ਕਰਕੇ।
ਨਾਨਕ ਨਾਮ ਲੱਗੇ ਸੋ ਉਬਰੇ।
ਸਤਿਗੁਰੂ ਜੀ ਕਹਿੰਦੇ ਜੇ ਨਾਮ 'ਚ ਲੱਗੇ ਭਾਈ ਉਧਰੋਂ ਬਚੇ ਹਨ।
ਹਉਮੈ ਸ਼ਬਦ ਗਵਾਏ।
ਜੋ ਨਾਮ 'ਚ ਕੌਣ ਲੱਗੇ ਹੈ? ਜਿਹੜੇ ਸ਼ਬਦ ਦੀ ਕਮਾਈ ਕਰਕੇ ਹਉਮੈ ਨੂੰ ਅੰਦਰੋਂ ਗਵਾ ਲੈਂਦੇ ਹਨ।
ਸ੍ਰੀ ਰਾਗ ਮਹੱਲਾ ਤੀਜਾ। ਕਿਰਪਾ ਕਰੋ ਗੁਰ ਪਾਈਐ।
ਮਹਾਰਾਜ ਵਾਹਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰਨ ਤਾਂ ਸਤਿਗੁਰਾਂ ਦੇ ਦਰਸ਼ਨ ਪਾਈਦੇ ਹੈ।
ਹਰ ਨਾਮੇ ਦੇ ਦ੍ਰਿੜਾਏ।
ਸਤਿਗੁਰਾਂ ਦੀ ਕਿਰਪਾ ਕਰਕੇ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਕਿਰਪਾ ਕਰਕੇ ਪਰਮੇਸ਼ਰ ਦਾ ਨਾਮ ਦ੍ਰਿੜ ਕਰਾਉਣ ਦੇ ਅੰਦਰ ਪੱਕਾ ਪੱਕਾ ਵਿਖਾ ਦਿੰਦੇ ਹੈ।
ਬਿਨ ਗੁਰ ਕਿਨੈ ਨਾ ਪਾਏ।
ਇਹ ਨਾਮ ਨੂੰ ਚਾਹੁੰਦੇ ਸਾਰੀ ਦੁਨੀਆ, ਸਤਿਗੁਰਾਂ ਸਾਹਿਬ ਦੀ ਕਿਰਪਾ ਤੋਂ ਬਿਨਾਂ ਕਿਸੇ ਨੇ ਨਹੀਂ ਪ੍ਰਾਪਤ ਕੀਤਾ ਹੈ।
ਬਿਰਥਾ ਜਨਮ ਗਵਾਏ।
ਐਵੇਂ ਹੋਰ ਸੰਕਲਪਾਂ ਵਿਕਲਪ ਤੋਂ ਆਪਦਾ ਵਿਅਰਥ ਨੂੰ ਗਵਾਈ ਜਾਂਦੇ ਹਨ।
ਮਨਮੁਖ ਕਰਮ ਕਮਾਵਣੇ।
ਮਨਮੁਖ ਲੋਕ ਕਰਮਾਂ ਨੂੰ ਕਮਾਉਂਦੇ, ਨਿਤ ਨਿਮਿਤ ਪ੍ਰਾਸ਼ਚਿਤ ਕਾਮਿਕ, ਇਹਨਾਂ ਕਰਮਾਂ 'ਚ ਕਮਾਉਂਦੇ ਰਹਿੰਦੇ ਰਾਤ ਦਿਨ, ਰਾਜਸੀ ਤਾਮਸੀ ਸਾਤਵਿਕੀ ਸੁਭਾਅ 'ਚ।
ਦਰਗਹਿ ਮਿਲੈ ਸਜਾਏ।
ਇਹਨਾਂ ਕਰਮਾਂ ਦੀ ਹੰਗਤਾ ਕਰਕੇ ਦਰਗਾਹ ਸਜ਼ਾ ਮਿਲਦੀ ਹੈ।
ਮਨ ਰੇ ਦੂਜਾ ਭਾਉ ਚੁਕਾਏ।
ਇਹ ਮਨਾਂ ਨੂੰ ਸਿੱਖਿਆ ਦਈਏ, ਮਨਾਂ ਦੇ ਅੰਦਰ ਤੋਂ ਬਹੁਤ ਭਾਵ ਫਿਰਦਾ, ਇਹਨੂੰ ਚੱਕ ਦੇ ਗੁਰੂ ਸਾਹਿਬ ਦੀ ਕਿਰਪਾ ਕਰਕੇ।
ਅੰਤਰ ਤੇਰਾ ਹਰ ਵਸੈ,
ਤੇਰੇ ਅੰਦਰ ਹੀ ਪਰਮੇਸ਼ਰ ਵਸ ਰਿਹਾ ਹੈ, ਦੂਜਾ ਕਿਉਂ ਬਣਿਆ ਬੈਠਾ ਹੈ?
ਗੁਰ ਸੇਵਾ ਸੁਖ ਪਾਏ।
ਸਤਿਗੁਰਾਂ ਦੀ ਸਰੂਪ ਨੂੰ ਪਾ ਲੈ ਅੰਦਰੋਂ।
ਰਹਾਉ ਸਚ ਬਾਣੀ ਸਚ ਸ਼ਬਦ ਹੈ,
ਸਤਿਗੁਰਾਂ ਦੀ ਸੱਚੀ ਬਾਣੀ ਹੈ, ਸੱਚਾ ਗੁਰਾਂ ਦਾ ਸ਼ਬਦ ਉਪਦੇਸ਼ ਹੈ।
ਜਾਂ ਸਚ ਧਰੇ ਪਿਆਰ।
ਜੇ ਸੱਚ ਨਾਲ ਪਿਆਰ ਧਾਰੇ ਤਾਂ ਉਹਨੂੰ ਦਾਤ ਪ੍ਰਾਪਤ ਹੋਵੇ ਨਾ।
ਹਰ ਕਾ ਨਾਮ ਮਨ ਵਸੈ,
ਪਰਮੇਸ਼ਰ ਦਾ ਨਾਮ ਮਨ 'ਚ ਵਸ ਜਾਏ।
ਹਉਮੈ ਕ੍ਰੋਧ ਨਿਵਾਰ।
ਜਿਹੜੀ ਤੇਰੇ ਅੰਦਰ ਹਉਮੈ ਫਿਰਦੀ ਹੈ, ਉਹ ਕ੍ਰੋਧ ਫਿਰਦਾ ਸਭ ਉਹ ਮਨ ਨੂੰ ਗਿਆਨ ਕਰਕੇ ਉਹਨੂੰ ਵੇਚ ਦੇਣਾ।
ਮਨ ਨਿਰਮਲ ਨਾਮ ਧਿਆਈਐ,
ਨਾਮ ਦੇ ਧਿਆਨ ਕਰਕੇ ਮਨ ਨਿਰਮਲ ਸ਼ੁੱਧ ਹੋ ਜਾਂਦਾ ਹੈ,
ਤਾਂ ਪਾਏ ਮੋਖ ਦੁਆਰ।
ਤਾਂ ਭਾਈ ਮੁਕਤੀ ਦਾ ਦੁਆਰ ਗਿਆਨ ਪ੍ਰਾਪਤ ਕਰਦਾ ਹੈ ਜੀਵ।
ਹਉਮੈ ਵਿੱਚ ਜਗ ਬਿਨਸਦਾ,
ਦੇਹ ਦੀ ਹੰਗਤਾ ਵਿੱਚ ਇਹ ਜੀਵ ਨਾਸ ਹੁੰਦਾ ਰਹਿੰਦਾ ਹੈ।
ਮਰ ਜੰਮੈ ਆਵੈ ਜਾਏ।
ਮੌਤ ਦਾ ਮਾਰਿਆ ਮਰਦਾ ਰਹਿੰਦਾ, ਵਾਸਨਾ ਬੱਧਾ ਜਾਂਦਾ ਰਹਿੰਦਾ, ਆਉਂਦਾ ਜਾਂਦਾ ਸਰੀਰਾਂ 'ਚ।
ਮਨਮੁਖ ਸ਼ਬਦ ਨਾ ਜਾਣਨੀ,
ਮਨਮੁਖ ਲੋਕ ਮਨ ਨੂੰ ਮੁਖੀ ਮੰਨਣ ਵਾਲੇ ਗੁਰੂ ਸਾਹਿਬ ਦੇ ਸ਼ਬਦ ਨੂੰ ਜਾਣਦੇ ਨਹੀਂ, ਗੁਰਮੁਖ ਨਹੀਂ ਬਣਦੇ ਹਨ।
ਜਾਸਨ ਪਤ ਗਵਾਏ।
ਆਪਣੀ ਇੱਜ਼ਤ ਨੂੰ ਅਬਰੂ ਨੂੰ ਗਵਾ ਕੇ ਦੁਨੀਆ ਤੋਂ ਚਲੇ ਜਾਣਗੇ।
ਗੁਰ ਸੇਵਾ ਨਾਇ ਪਾਈਐ,
ਇਹ ਤਾਂ ਸਤਿਗੁਰਾਂ ਦੀ ਸੇਵਾ ਕਰਕੇ ਨਾਮ ਪਾਈਦਾ ਹੈ।
ਸੱਚੇ ਰਹੈ ਸਮਾਏ।
ਨਾਮ ਪਾ ਕੇ ਸੱਚੇ ਕਿਤੇ ਸਮਾਰੇ ਦਾ ਭੇਟ ਹੋ ਰਹੀ ਉਹਨੂੰ ਪਾਇਆ ਨਾਮ, ਜਿਹਦਾ ਮਨ ਸੱਚੇ 'ਚ ਮਿਲਿਆ ਰਹਿੰਦਾ ਹਰ ਵਕਤ।
ਸ਼ਬਦ ਮੰਨਿਓ ਗੁਰ ਪਾਈਐ,
ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨੂੰ ਮੰਨੀਏ ਤਾਂ ਭਾਈ ਗੁਰੂ ਪਾਏ ਹਨ। ਐਵੇਂ ਤਾਂ ਕਹੀ ਜਾਂਦੇ ਸੀ ਪਾਇਆ ਪਾਇਆ, ਸਤਿਗੁਰੂ ਕਿਵੇਂ ਪਾਏ ਜਿੰਨੇ ਚਿਰ ਬਚਨ ਨਹੀਂ ਮੰਨਿਆ ਮਹਾਰਾਜ ਦੇ ਉਪਦੇਸ਼ ਨੂੰ ਮੰਨ ਕੇ ਪਾਈਦਾ ਹੈ।
ਵਿੱਚੋਂ ਆਪ ਗਵਾਏ।
ਸ਼ਬਦ ਮਹਾਰਾਜ ਅਸੀਂ ਮੰਨਿਆ ਜੇ ਕਹਿ ਦਈਏ, ਵਿੱਚੋਂ ਆਪਾ ਭਾਵ ਗਵਾ ਦਈਏ ਤਾਂ ਭਾਈ ਗੁਰੂ ਸਾਹਿਬ ਪਾਈਦੇ ਹੈ।
ਅਨਦਿਨ ਭਗਤ ਕਰੋ ਸਦਾ,
ਆਪਾ ਭਾਵ ਮਹਾਰਾਜ ਕਿਵੇਂ ਜਾਂਦਾ, ਰਾਤ ਦਿਨ ਭਗਤੀ ਕਰੋ ਸਦਾ ਮਹਾਰਾਜ ਦੀ।
ਸਾਚੇ ਕੀ ਲਿਵ ਲਾਇ।
ਸੱਚੇ ਦੀ ਲਿਵ ਲਗਾ ਕੇ ਬਿਰਤੀ ਨੂੰ ਜੋੜ ਕੇ ਸੱਚੇ ਵਿੱਚ ਇਹ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਂਦਾ ਹੈ।
ਨਾਮ ਪਦਾਰਥ ਮਨ ਵਸਿਆ,
ਸਤਿਗੁਰੂ ਜੀ ਕਹਿੰਦੇ ਇਸ ਪ੍ਰਕਾਰ ਨਾਮ ਰੂਪੀ ਪਦਾਰਥ ਜਿਹਨਾਂ ਭਾਗਾਂ ਵਾਲਿਆਂ ਦੇ ਮਨ 'ਚ ਵਸ ਗਿਆ ਹੈ।
ਨਾਨਕ ਸਹਿਜ ਸਮਾਇ।
ਸਤਿਗੁਰੂ ਸਾਹਿਬ ਜੀ ਕਹਿੰਦੇ ਸ਼ਾਂਤ ਪੂਰਵਕ ਸਹਿਜੇ ਸਰੂਪ ਵਿੱਚ ਸੰਤੋਖ ਨਾਲ, ਧੀਰਜ ਨਾਲ, ਧਰਮ ਨਾਲ, ਸ਼ਾਂਤੀ ਨਾਲ ਉਹ ਸਰੂਪ 'ਚ ਸਮਾ ਜਾਂਦੇ, ਲੀਨ ਹੋ ਜਾਂਦੇ ਆ, ਮਸਤ ਹੋ ਜਾਂਦੇ ਹਨ। ਇਹ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਆਪ ਜੀ ਨੂੰ ਪ੍ਰਵਾਨ ਕਰ ਲੈਣਾ।
ਅਨਦਿਨ ਭਗਤ ਕਰੋ ਸਦਾ, ਸਾਚੇ ਕੀ ਲਿਵ ਲਾਇ। ਨਾਮ ਪਦਾਰਥ ਮਨ ਵਸਿਆ, ਨਾਨਕ ਸਹਿਜ ਸਮਾਇ।
ਨਾਨਕ ਸਾਹਿਬ ਸਮਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।